ਇੱਕ ਬੜੀ ਹੀ ਹੈਰਾਨਕੁਨ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 15 ਸਾਲਾ ਸਿੱਖ ਲੜਕੀ ਦੇ ਨਾਲ ਉਸ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਉਸ ਦੇ ਨਾਲ ਜਬਰ ਜਨਾਹ ਕਰ ਵੀ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੈਰਾਨਕੁਨ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇੱਕ ਫਲੈਟ ਦੇ ਸਾਹਮਣੇ ਖੜਿਆ ਗਿਆ ਹੈ ਤੇ ਇਸ ਫਲੈਟ ਦੇ ਸਾਹਮਣੇ ਉਹ ਤਾਂ ਕਰਕੇ ਖੜੇ ਨੇ ਕਿਉਂਕਿ K2K, ਜਿਹੜਾ ਕਿ ਕੌਰ ਟੂ ਸਿੱਖ ਬਣਾਉਣ ਦਾ ਇੱਕ ਉੱਥੇ ਚੱਲਦਾ ਮਾਹੌਲ, ਉਸ ਮਾਹੌਲ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਬਾਬਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੜਕੀਆਂ ਨੂੰ ਅਗਵਾ ਕਰਕੇ, ਵਰਗਲਾ ਕੇ, ਉਹਨਾਂ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਨੂੰ ਇਸ ਤਰੀਕੇ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਹੰਸਲੋ ਇਲਾਕੇ ਦੇ ਵਿੱਚ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾਂ, ਲਗਭਗ 15 ਸਾਲਾਂ ਦੀ ਲੜਕੀ, ਜਿਹੜੀ ਕਿ ਸਿੱਖ ਲੜਕੀ ਹੈ, ਉਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉੱਘੇ ਪੱਤਰਕਾਰ ਡੇਵਿਡ ਨਾਮ ਦੇ, ਜਿਹੜੇ ਇੰਗਲੈਂਡ ਦੇ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਪੋਸਟ ਕੀਤੀ ਜਾਂਦੀ ਹੈ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ। ਟਵਿੱਟਰ ਦੇ ਉੱਪਰ ਪਾਈ ਗਈ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਵੀਡੀਓ ਜਿਹੜੀ ਆ ਉਹ ਸਾਂਝੀ ਕੀਤੀ ਕਿ ਜਿਸ ਦੇ ਨਾਲ ਗੱਲਬਾਤ ਕਰਦਾ ਇੱਕ ਵਿਅਕਤੀ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀਆਂ ਇਸ ਕੇਸ ਦੀਆਂ ਦਿੱਤੀਆਂ ਗਈਆਂ ਤੇ ਇਸ ਕੇਸ ਦੀਆਂ ਜਾਣਕਾਰੀਆਂ ਇਹ ਦਿੱਤੀਆਂ ਗਈਆਂ ਕਿ ਇਸ ਵਿਅਕਤੀ ਦੇ ਵੱਲੋਂ ਉਸ ਲੜਕੀ ਨੂੰ ਆਪਣੇ ਫਲੈਟ ਦੇ ਵਿੱਚ ਰੱਖਿਆ ਗਿਆ। ਉਸ ਫਲੈਟ ਦੇ ਵਿੱਚ ਰੱਖੇ ਜਾਣ ਦੀ ਵੀਡੀਓ ਜਦੋਂ ਪੋਸਟ ਹੁੰਦੀ ਹੈ, ਜਿਹੜੀ ਕਿ ਇੱਕ 30 ਦਸੰਬਰ 2025 ਦੀ ਹੈ, ਤੇ ਇੱਕ ਵੀਡੀਓ ਉਹਨਾਂ ਦੇ ਵੱਲੋਂ ਬੀਤੇ ਦਿਨ ਸਾਂਝੀ ਕੀਤੀ ਗਈ 11 ਜਨਵਰੀ 2026। ਸੋ ਇਹਨਾਂ 11-12 ਦਿਨਾਂ ਦੇ ਵਕਫੇ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ ਹੈ। ਹੁਣ ਇਸ ਦੇ ਵਿੱਚ ਛੱਛੋਪਣ ਇਹ ਵੀ ਬਣਿਆ ਪਿਆ ਕਿ ਵੀਡੀਓ ਪੁਰਾਣੀ ਹੈ, ਮਾਮਲਾ ਪਰ ਨਵੇਂ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ। ਮਾਮਲਾ ਨਵੇਂ ਤਰੀਕੇ ਤੋਂ ਭਾਵ ਇਹ ਹੈ ਕਿ ਬੀਤੇ 11 ਜਨਵਰੀ 2026 ਨੂੰ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇਸ ਲੜਕੀ ਨੂੰ ਉਸ ਫਲੈਟ ਦੇ ਵਿੱਚੋਂ ਬਚਾਇਆ ਗਿਆ। ਹਾਲਾਂਕਿ ਪੁਲਿਸ ਵਾਲੇ ਪਾਸਿਓਂ ਕਿਸੇ ਵੀ ਤਰੀਕੇ ਦਾ ਕੋਈ ਅਧਿਕਾਰਤ ਬਿਆਨ ਜਿਹੜਾ ਹੈ ਉਹ ਜਾਰੀ ਨਹੀਂ ਕੀਤਾ ਗਿਆ, ਪਰ ਵੱਖ-ਵੱਖ ਮੀਡੀਆ ਰਿਪੋਰਟਾਂ ਇਹ ਵੀ ਦਰਸਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਕੁਝ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ ਤੇ ਇਸ ਕਾਰਗੁਜ਼ਾਰੀ ਦੇ ਢਿੱਲੇ ਚੱਲਦਿਆਂ ਜਦੋਂ ਲੋਕਾਂ ਦੇ ਵੱਲੋਂ ਆਪ ਮੁਹਾਰੇ ਫੋਨ ਕਰਕੇ ਬਹੁਤ ਸਾਰੇ ਹੋਰਨਾਂ ਲੋਕਾਂ ਨੂੰ ਇਸ ਜਗ੍ਹਾ ਦੇ ਉੱਪਰ ਬੁਲਾਇਆ ਗਿਆ ਤੇ ਇਸ 15 ਸਾਲਾ ਲੜਕੀ ਨੂੰ ਇਹਨਾਂ ਦੇ ਚੰਗੁਲ ਦੇ ਵਿੱਚੋਂ ਛੁਡਵਾਇਆ ਗਿਆ। ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ London ਦੇ ਵਿੱਚ, ਇੰਗਲੈਂਡ ਦੇ ਵਿੱਚ ਵਾਪਰਦੀਆਂ ਰਹਿੰਦੀਆਂ ਨੇ। ਪਿਛਲੇ ਸਾਲ, ਚੜ੍ਹਦੇ ਪਿਛਲੇ ਸਾਲ ਇੱਕ ਘਟਨਾ ਸਾਊਥ ਹਾਲ ਦੀ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇਸੇ ਤਰੀਕੇ K2K ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ ਸੀ। ਉੱਥੇ ਵੀ ਇੱਕ ਸਿੱਖ ਲੜਕੀ ਦੇ ਵੱਲੋਂ ਇੱਕ ਫਲੈਟ ਦੇ ਵਿੱਚੋਂ ਦੌੜ ਕੇ ਆਪਣੀ ਜਾਨ ਬਚਾਈ ਗਈ। ਪਰ ਵੱਖ-ਵੱਖ ਤਰੀਕੇ ਦੇ ਨਾਲ ਸਾਹਮਣੇ ਆਉਂਦੀਆਂ ਖਬਰਾਂ ਕਿਤੇ ਨਾ ਕਿਤੇ ਯੂਕੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਵੀਡੀਓ ਦੇ ਉੱਪਰ ਜੇਕਰ ਧਿਆਨ ਕੇਂਦਰਿਤ ਕੀਤਾ ਜਾਵੇ ਤਾਂ ਕੁਝ ਲੋਕ ਜਿਹੜੇ ਨੇ ਇੱਕ ਫਲੈਟ ਦੇ ਹੇਠਾਂ ਖੜੇ ਨੇ, ਉਹਨਾਂ ਦੇ ਕੋਲ ਇੱਕ ਪੁਲਿਸ ਦੀ ਗੱਡੀ ਵੀ ਖੜੀ ਹੈ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ, ਤਾਂ ਕਰਕੇ ਲੋਕਾਂ ਨੂੰ ਆਪ ਮੁਹਾਰੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਉੱਥੇ ਬੁਲਾਉਣਾ ਪਿਆ ਤੇ ਇਸ ਲੜਕੀ ਨੂੰ ਇਹਨਾਂ 6 ਪਾਕਿਸਤਾਨੀਆਂ ਦੇ ਚੰਗੁਲ ਦੇ ਵਿੱਚੋਂ ਬਾਅਦ ਦੇ ਵਿੱਚ ਛੁਡਵਾਉਣ ਦੇ ਵਿੱਚ ਉਹ ਕਾਮਯਾਬ ਹੋਏ। ਤੇ ਇਹ ਲਗਾਤਾਰ ਮਾਮਲਾ ਜਿਹੜਾ ਤੂਲ ਫੜਦਾ ਜਾ ਰਿਹਾ ਹੈ। ਇੰਗਲੈਂਡ ਦੇ ਹੰਸਲੋ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, London ਦੇ ਬਿਲਕੁਲ ਨਾਲ ਪੈਂਦਾ ਇਲਾਕਾ, ਜਿੱਥੇ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਮੀਡੀਆ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਇਹ ਜਬਰ ਜਨਾਹ ਕੀਤਾ ਵੀ ਗਿਆ। ਹੁਣ ਪੁਲਿਸ ਦੇ ਵੱਲੋਂ ਅਧਿਕਾਰਤ ਪੁਸ਼ਟੀ ਇਸ ਦੀ ਕਦੋਂ ਕੀਤੀ ਜਾਂਦੀ ਹੈ, ਅਧਿਕਾਰਤ ਬਿਆਨ ਦੇ ਵਿੱਚ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਇਹ ਜਾਣਕਾਰੀਆਂ ਦੇ ਉੱਪਰ ਲਗਾਤਾਰ ਪੈਨੀ ਨਜ਼ਰ ਜਿਹੜੀ ਆ ਉਹ ਰਹੇਗੀ ਤੇ ਇਸ ਬਾਬਤ ਜਾਣਕਾਰੀਆਂ ਤੁਹਾਡੇ ਨਾਲ ਵੀ ਪੁਖਤਾ ਢੰਗ ਤਰੀਕਿਆਂ ਸਮੇਤ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਖਬਰ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਜ਼ਰੂਰ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਹੰਸਲੋ London ਦੇ ਨਜ਼ਦੀਕ ਪੈਂਦਾ ਇਲਾਕਾ ਜਿਹੜਾ ਇੰਗਲੈਂਡ ਦਾ, ਉਸ ਦੇ ਵਿੱਚੋਂ ਇੱਕ ਬੜੀ ਹੀ ਹੈਰਾਨਕੁਨ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 15 ਸਾਲਾ ਸਿੱਖ ਲੜਕੀ ਦੇ ਨਾਲ ਉਸ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਉਸ ਦੇ ਨਾਲ ਜਬਰ ਜਨਾਹ ਕਰ ਵੀ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੈਰਾਨਕੁਨ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇੱਕ ਫਲੈਟ ਦੇ ਸਾਹਮਣੇ ਖੜਿਆ ਗਿਆ ਹੈ ਤੇ ਇਸ ਫਲੈਟ ਦੇ ਸਾਹਮਣੇ ਉਹ ਤਾਂ ਕਰਕੇ ਖੜੇ ਨੇ ਕਿਉਂਕਿ K2K ਜਿਹੜਾ ਕਿ ਕੌਰ ਟੂ ਸਿੱਖ ਬਣਾਉਣ ਦਾ ਇੱਕ ਉੱਥੇ ਚੱਲਦਾ ਮਾਹੌਲ, ਉਸ ਮਾਹੌਲ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਬਾਬਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੜਕੀਆਂ ਨੂੰ ਅਗਵਾ ਕਰਕੇ, ਵਰਗਲਾ ਕੇ, ਉਹਨਾਂ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਨੂੰ ਇਸ ਤਰੀਕੇ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਹੰਸਲੋ ਇਲਾਕੇ ਦੇ ਵਿੱਚ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾਂ, ਲਗਭਗ 15 ਸਾਲਾਂ ਦੀ ਲੜਕੀ, ਜਿਹੜੀ ਕਿ ਸਿੱਖ ਲੜਕੀ ਹੈ, ਉਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉੱਘੇ ਪੱਤਰਕਾਰ ਡੇਵਿਡ ਨਾਮ ਦੇ ਜਿਹੜੇ ਇੰਗਲੈਂਡ ਦੇ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਪੋਸਟ ਕੀਤੀ ਜਾਂਦੀ ਹੈ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ। ਟਵਿੱਟਰ ਦੇ ਉੱਪਰ ਪਾਈ ਗਈ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਵੀਡੀਓ ਜਿਹੜੀ ਆ ਉਹ ਸਾਂਝੀ ਕੀਤੀ ਕਿ ਜਿਸ ਦੇ ਨਾਲ ਗੱਲਬਾਤ ਕਰਦਾ ਇੱਕ ਵਿਅਕਤੀ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀਆਂ ਇਸ ਕੇਸ ਦੀਆਂ ਦਿੱਤੀਆਂ ਗਈਆਂ ਤੇ ਇਸ ਕੇਸ ਦੀਆਂ ਜਾਣਕਾਰੀਆਂ ਇਹ ਦਿੱਤੀਆਂ ਗਈਆਂ ਕਿ ਇਸ ਵਿਅਕਤੀ ਦੇ ਵੱਲੋਂ ਉਸ ਲੜਕੀ ਨੂੰ ਆਪਣੇ ਫਲੈਟ ਦੇ ਵਿੱਚ ਰੱਖਿਆ ਗਿਆ। ਉਸ ਫਲੈਟ ਦੇ ਵਿੱਚ ਰੱਖੇ ਜਾਣ ਦੀ ਵੀਡੀਓ ਜਦੋਂ ਪੋਸਟ ਹੁੰਦੀ ਹੈ, ਜਿਹੜੀ ਕਿ ਇੱਕ 30 ਦਸੰਬਰ 2025 ਦੀ ਹੈ, ਤੇ ਇੱਕ ਵੀਡੀਓ ਉਹਨਾਂ ਦੇ ਵੱਲੋਂ ਬੀਤੇ ਦਿਨ ਸਾਂਝੀ ਕੀਤੀ ਗਈ 11 ਜਨਵਰੀ 2026। ਸੋ ਇਹਨਾਂ 11-12 ਦਿਨਾਂ ਦੇ ਵਕਫੇ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ ਹੈ। ਹੁਣ ਇਸ ਦੇ ਵਿੱਚ ਛੱਛੋਪਣ ਇਹ ਵੀ ਬਣਿਆ ਪਿਆ ਕਿ ਵੀਡੀਓ ਪੁਰਾਣੀ ਹੈ, ਮਾਮਲਾ ਪਰ ਨਵੇਂ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ। ਮਾਮਲਾ ਨਵੇਂ ਤਰੀਕੇ ਤੋਂ ਭਾਵ ਇਹ ਹੈ ਕਿ ਬੀਤੇ 11 ਜਨਵਰੀ 2026 ਨੂੰ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇਸ ਲੜਕੀ ਨੂੰ ਉਸ ਫਲੈਟ ਦੇ ਵਿੱਚੋਂ ਬਚਾਇਆ ਗਿਆ। ਹਾਲਾਂਕਿ ਪੁਲਿਸ ਵਾਲੇ ਪਾਸਿਓਂ ਕਿਸੇ ਵੀ ਤਰੀਕੇ ਦਾ ਕੋਈ ਅਧਿਕਾਰਤ ਬਿਆਨ ਜਿਹੜਾ ਹੈ ਉਹ ਜਾਰੀ ਨਹੀਂ ਕੀਤਾ ਗਿਆ, ਪਰ ਵੱਖ-ਵੱਖ ਮੀਡੀਆ ਰਿਪੋਰਟਾਂ ਇਹ ਵੀ ਦਰਸਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਕੁਝ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ ਤੇ ਇਸ ਕਾਰਗੁਜ਼ਾਰੀ ਦੇ ਢਿੱਲੇ ਚੱਲਦਿਆਂ ਜਦੋਂ ਲੋਕਾਂ ਦੇ ਵੱਲੋਂ ਆਪ ਮੁਹਾਰੇ ਫੋਨ ਕਰਕੇ ਬਹੁਤ ਸਾਰੇ ਹੋਰਨਾਂ ਲੋਕਾਂ ਨੂੰ ਇਸ ਜਗ੍ਹਾ ਦੇ ਉੱਪਰ ਬੁਲਾਇਆ ਗਿਆ ਤੇ ਇਸ 15 ਸਾਲਾ ਲੜਕੀ ਨੂੰ ਇਹਨਾਂ ਦੇ ਚੰਗੁਲ ਦੇ ਵਿੱਚੋਂ ਛੁਡਵਾਇਆ ਗਿਆ। ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ London ਦੇ ਵਿੱਚ, ਇੰਗਲੈਂਡ ਦੇ ਵਿੱਚ ਵਾਪਰਦੀਆਂ ਰਹਿੰਦੀਆਂ ਨੇ। ਪਿਛਲੇ ਸਾਲ, ਚੜ੍ਹਦੇ ਪਿਛਲੇ ਸਾਲ ਇੱਕ ਘਟਨਾ ਸਾਊਥ ਹਾਲ ਦੀ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇਸੇ ਤਰੀਕੇ K2K ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ ਸੀ। ਉੱਥੇ ਵੀ ਇੱਕ ਸਿੱਖ ਲੜਕੀ ਦੇ ਵੱਲੋਂ ਇੱਕ ਫਲੈਟ ਦੇ ਵਿੱਚੋਂ ਦੌੜ ਕੇ ਆਪਣੀ ਜਾਨ ਬਚਾਈ ਗਈ। ਪਰ ਵੱਖ-ਵੱਖ ਤਰੀਕੇ ਦੇ ਨਾਲ ਸਾਹਮਣੇ ਆਉਂਦੀਆਂ ਖਬਰਾਂ ਕਿਤੇ ਨਾ ਕਿਤੇ ਯੂਕੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਵੀਡੀਓ ਦੇ ਉੱਪਰ ਜੇਕਰ ਧਿਆਨ ਕੇਂਦਰਿਤ ਕੀਤਾ ਜਾਵੇ ਤਾਂ ਕੁਝ ਲੋਕ ਜਿਹੜੇ ਨੇ ਇੱਕ ਫਲੈਟ ਦੇ ਹੇਠਾਂ ਖੜੇ ਨੇ, ਉਹਨਾਂ ਦੇ ਕੋਲ ਇੱਕ ਪੁਲਿਸ ਦੀ ਗੱਡੀ ਵੀ ਖੜੀ ਹੈ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ, ਤਾਂ ਕਰਕੇ ਲੋਕਾਂ ਨੂੰ ਆਪ ਮੁਹਾਰੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਉੱਥੇ ਬੁਲਾਉਣਾ ਪਿਆ ਤੇ ਇਸ ਲੜਕੀ ਨੂੰ ਇਹਨਾਂ 6 ਪਾਕਿਸਤਾਨੀਆਂ ਦੇ ਚੰਗੁਲ ਦੇ ਵਿੱਚੋਂ ਬਾਅਦ ਦੇ ਵਿੱਚ ਛੁਡਵਾਉਣ ਦੇ ਵਿੱਚੋਂ ਕਾਮਯਾਬ ਹੋਏ। ਤੇ ਇਹ ਲਗਾਤਾਰ ਮਾਮਲਾ ਜਿਹੜਾ ਤੂਲ ਫੜਦਾ ਜਾ ਰਿਹਾ ਹੈ। ਇੰਗਲੈਂਡ ਦੇ ਹੰਸਲੋ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, London ਦੇ ਬਿਲਕੁਲ ਨਾਲ ਪੈਂਦਾ ਇਲਾਕਾ, ਜਿੱਥੇ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਮੀਡੀਆ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਇਹ ਜਬਰ ਜਨਾਹ ਕੀਤਾ ਵੀ ਗਿਆ। ਹੁਣ ਪੁਲਿਸ ਦੇ ਵੱਲੋਂ ਅਧਿਕਾਰਤ ਪੁਸ਼ਟੀ ਇਸ ਦੀ ਕਦੋਂ ਕੀਤੀ ਜਾਂਦੀ ਹੈ, ਅਧਿਕਾਰਤ ਬਿਆਨ ਦੇ ਵਿੱਚ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਇਹ ਜਾਣਕਾਰੀਆਂ ਦੇ ਉੱਪਰ ਲਗਾਤਾਰ ਪੈਨੀ ਨਜ਼ਰ ਜਿਹੜੀ ਆ ਉਹ ਰਹੇਗੀ ਤੇ ਇਸ ਬਾਬਤ ਜਾਣਕਾਰੀਆਂ ਤੁਹਾਡੇ ਨਾਲ ਵੀ ਪੁਖਤਾ ਢੰਗ ਤਰੀਕਿਆਂ ਸਮੇਤ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਖਬਰ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਜ਼ਰੂਰ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਹੰਸਲੋ London ਦੇ ਨਜ਼ਦੀਕ ਪੈਂਦਾ ਇਲਾਕਾ ਜਿਹੜਾ ਇੰਗਲੈਂਡ ਦਾ, ਉਸ ਦੇ ਵਿੱਚੋਂ ਇੱਕ ਬੜੀ ਹੀ ਹੈਰਾਨਕੁਨ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 15 ਸਾਲਾ ਸਿੱਖ ਲੜਕੀ ਦੇ ਨਾਲ ਉਸ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਉਸ ਦੇ ਨਾਲ ਜਬਰ ਜਨਾਹ ਕਰ ਵੀ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੈਰਾਨਕੁਨ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇੱਕ ਫਲੈਟ ਦੇ ਸਾਹਮਣੇ ਖੜਿਆ ਗਿਆ ਹੈ ਤੇ ਇਸ ਫਲੈਟ ਦੇ ਸਾਹਮਣੇ ਉਹ ਤਾਂ ਕਰਕੇ ਖੜੇ ਨੇ ਕਿਉਂਕਿ K2K, ਜਿਹੜਾ ਕਿ ਕੌਰ ਟੂ ਸਿੱਖ ਬਣਾਉਣ ਦਾ ਇੱਕ ਉੱਥੇ ਚੱਲਦਾ ਮਾਹੌਲ, ਉਸ ਮਾਹੌਲ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਬਾਬਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੜਕੀਆਂ ਨੂੰ ਅਗਵਾ ਕਰਕੇ, ਵਰਗਲਾ ਕੇ, ਉਹਨਾਂ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਨੂੰ ਇਸ ਤਰੀਕੇ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਹੰਸਲੋ ਇਲਾਕੇ ਦੇ ਵਿੱਚ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾਂ, ਲਗਭਗ 15 ਸਾਲਾਂ ਦੀ ਲੜਕੀ, ਜਿਹੜੀ ਕਿ ਸਿੱਖ ਲੜਕੀ ਹੈ, ਉਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉੱਘੇ ਪੱਤਰਕਾਰ ਡੇਵਿਡ ਨਾਮ ਦੇ, ਜਿਹੜੇ ਇੰਗਲੈਂਡ ਦੇ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਪੋਸਟ ਕੀਤੀ ਜਾਂਦੀ ਹੈ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ। ਟਵਿੱਟਰ ਦੇ ਉੱਪਰ ਪਾਈ ਗਈ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਵੀਡੀਓ ਜਿਹੜੀ ਆ ਉਹ ਸਾਂਝੀ ਕੀਤੀ ਕਿ ਜਿਸ ਦੇ ਨਾਲ ਗੱਲਬਾਤ ਕਰਦਾ ਇੱਕ ਵਿਅਕਤੀ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀਆਂ ਇਸ ਕੇਸ ਦੀਆਂ ਦਿੱਤੀਆਂ ਗਈਆਂ ਤੇ ਇਸ ਕੇਸ ਦੀਆਂ ਜਾਣਕਾਰੀਆਂ ਇਹ ਦਿੱਤੀਆਂ ਗਈਆਂ ਕਿ ਇਸ ਵਿਅਕਤੀ ਦੇ ਵੱਲੋਂ ਉਸ ਲੜਕੀ ਨੂੰ ਆਪਣੇ ਫਲੈਟ ਦੇ ਵਿੱਚ ਰੱਖਿਆ ਗਿਆ। ਉਸ ਫਲੈਟ ਦੇ ਵਿੱਚ ਰੱਖੇ ਜਾਣ ਦੀ ਵੀਡੀਓ ਜਦੋਂ ਪੋਸਟ ਹੁੰਦੀ ਹੈ, ਜਿਹੜੀ ਕਿ ਇੱਕ 30 ਦਸੰਬਰ 2025 ਦੀ ਹੈ, ਤੇ ਇੱਕ ਵੀਡੀਓ ਉਹਨਾਂ ਦੇ ਵੱਲੋਂ ਬੀਤੇ ਦਿਨ ਸਾਂਝੀ ਕੀਤੀ ਗਈ 11 ਜਨਵਰੀ 2026। ਸੋ ਇਹਨਾਂ 11-12 ਦਿਨਾਂ ਦੇ ਵਕਫੇ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ ਹੈ। ਹੁਣ ਇਸ ਦੇ ਵਿੱਚ ਛੱਛੋਪਣ ਇਹ ਵੀ ਬਣਿਆ ਪਿਆ ਕਿ ਵੀਡੀਓ ਪੁਰਾਣੀ ਹੈ, ਮਾਮਲਾ ਪਰ ਨਵੇਂ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ। ਮਾਮਲਾ ਨਵੇਂ ਤਰੀਕੇ ਤੋਂ ਭਾਵ ਇਹ ਹੈ ਕਿ ਬੀਤੇ 11 ਜਨਵਰੀ 2026 ਨੂੰ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇਸ ਲੜਕੀ ਨੂੰ ਉਸ ਫਲੈਟ ਦੇ ਵਿੱਚੋਂ ਬਚਾਇਆ ਗਿਆ। ਹਾਲਾਂਕਿ ਪੁਲਿਸ ਵਾਲੇ ਪਾਸਿਓਂ ਕਿਸੇ ਵੀ ਤਰੀਕੇ ਦਾ ਕੋਈ ਅਧਿਕਾਰਤ ਬਿਆਨ ਜਿਹੜਾ ਹੈ ਉਹ ਜਾਰੀ ਨਹੀਂ ਕੀਤਾ ਗਿਆ, ਪਰ ਵੱਖ-ਵੱਖ ਮੀਡੀਆ ਰਿਪੋਰਟਾਂ ਇਹ ਵੀ ਦਰਸਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਕੁਝ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ ਤੇ ਇਸ ਕਾਰਗੁਜ਼ਾਰੀ ਦੇ ਢਿੱਲੇ ਚੱਲਦਿਆਂ ਜਦੋਂ ਲੋਕਾਂ ਦੇ ਵੱਲੋਂ ਆਪ ਮੁਹਾਰੇ ਫੋਨ ਕਰਕੇ ਬਹੁਤ ਸਾਰੇ ਹੋਰਨਾਂ ਲੋਕਾਂ ਨੂੰ ਇਸ ਜਗ੍ਹਾ ਦੇ ਉੱਪਰ ਬੁਲਾਇਆ ਗਿਆ ਤੇ ਇਸ 15 ਸਾਲਾ ਲੜਕੀ ਨੂੰ ਇਹਨਾਂ ਦੇ ਚੰਗੁਲ ਦੇ ਵਿੱਚੋਂ ਛੁਡਵਾਇਆ ਗਿਆ। ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਲੰਡਨ ਦੇ ਵਿੱਚ, ਇੰਗਲੈਂਡ ਦੇ ਵਿੱਚ ਵਾਪਰਦੀਆਂ ਰਹਿੰਦੀਆਂ ਨੇ। ਪਿਛਲੇ ਸਾਲ, ਚੜ੍ਹਦੇ ਪਿਛਲੇ ਸਾਲ ਇੱਕ ਘਟਨਾ ਸਾਊਥ ਹਾਲ ਦੀ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇਸੇ ਤਰੀਕੇ K2K ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ ਸੀ। ਉੱਥੇ ਵੀ ਇੱਕ ਸਿੱਖ ਲੜਕੀ ਦੇ ਵੱਲੋਂ ਇੱਕ ਫਲੈਟ ਦੇ ਵਿੱਚੋਂ ਦੌੜ ਕੇ ਆਪਣੀ ਜਾਨ ਬਚਾਈ ਗਈ। ਪਰ ਵੱਖ-ਵੱਖ ਤਰੀਕੇ ਦੇ ਨਾਲ ਸਾਹਮਣੇ ਆਉਂਦੀਆਂ ਖਬਰਾਂ ਕਿਤੇ ਨਾ ਕਿਤੇ ਯੂਕੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਵੀਡੀਓ ਦੇ ਉੱਪਰ ਜੇਕਰ ਧਿਆਨ ਕੇਂਦਰਿਤ ਕੀਤਾ ਜਾਵੇ ਤਾਂ ਕੁਝ ਲੋਕ ਜਿਹੜੇ ਨੇ ਇੱਕ ਫਲੈਟ ਦੇ ਹੇਠਾਂ ਖੜੇ ਨੇ, ਉਹਨਾਂ ਦੇ ਕੋਲ ਇੱਕ ਪੁਲਿਸ ਦੀ ਗੱਡੀ ਵੀ ਖੜੀ ਹੈ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ, ਤਾਂ ਕਰਕੇ ਲੋਕਾਂ ਨੂੰ ਆਪ ਮੁਹਾਰੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਉੱਥੇ ਬੁਲਾਉਣਾ ਪਿਆ ਤੇ ਇਸ ਲੜਕੀ ਨੂੰ ਇਹਨਾਂ 6 ਪਾਕਿਸਤਾਨੀਆਂ ਦੇ ਚੰਗੁਲ ਦੇ ਵਿੱਚੋਂ ਬਾਅਦ ਦੇ ਵਿੱਚ ਛੁਡਵਾਉਣ ਦੇ ਵਿੱਚੋਂ ਕਾਮਯਾਬ ਹੋਏ। ਤੇ ਇਹ ਲਗਾਤਾਰ ਮਾਮਲਾ ਜਿਹੜਾ ਤੂਲ ਫੜਦਾ ਜਾ ਰਿਹਾ ਹੈ। ਇੰਗਲੈਂਡ ਦੇ ਹੰਸਲੋ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਲੰਡਨ ਦੇ ਬਿਲਕੁਲ ਨਾਲ ਪੈਂਦਾ ਇਲਾਕਾ, ਜਿੱਥੇ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਮੀਡੀਆ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਇਹ ਜਬਰ ਜਨਾਹ ਕੀਤਾ ਵੀ ਗਿਆ। ਹੁਣ ਪੁਲਿਸ ਦੇ ਵੱਲੋਂ ਅਧਿਕਾਰਤ ਪੁਸ਼ਟੀ ਇਸ ਦੀ ਕਦੋਂ ਕੀਤੀ ਜਾਂਦੀ ਹੈ, ਅਧਿਕਾਰਤ ਬਿਆਨ ਦੇ ਵਿੱਚ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਇਹ ਜਾਣਕਾਰੀਆਂ ਦੇ ਉੱਪਰ ਲਗਾਤਾਰ ਪੈਨੀ ਨਜ਼ਰ ਜਿਹੜੀ ਆ ਉਹ ਰਹੇਗੀ ਤੇ ਇਸ ਬਾਬਤ ਜਾਣਕਾਰੀਆਂ ਤੁਹਾਡੇ ਨਾਲ ਵੀ ਪੁਖਤਾ ਢੰਗ ਤਰੀਕਿਆਂ ਸਮੇਤ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਖਬਰ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਜ਼ਰੂਰ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਹੰਸਲੋ London ਦੇ ਨਜ਼ਦੀਕ ਪੈਂਦਾ ਇਲਾਕਾ ਜਿਹੜਾ ਇੰਗਲੈਂਡ ਦਾ, ਉਸ ਦੇ ਵਿੱਚੋਂ ਇੱਕ ਬੜੀ ਹੀ ਹੈਰਾਨਕੁਨ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 15 ਸਾਲਾ ਸਿੱਖ ਲੜਕੀ ਦੇ ਨਾਲ ਉਸ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਉਸ ਦੇ ਨਾਲ ਜਬਰ ਜਨਾਹ ਕਰ ਵੀ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੈਰਾਨਕੁਨ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇੱਕ ਫਲੈਟ ਦੇ ਸਾਹਮਣੇ ਖੜਿਆ ਗਿਆ ਹੈ ਤੇ ਇਸ ਫਲੈਟ ਦੇ ਸਾਹਮਣੇ ਉਹ ਤਾਂ ਕਰਕੇ ਖੜੇ ਨੇ ਕਿਉਂਕਿ K2K ਜਿਹੜਾ ਕਿ ਕੌਰ ਟੂ ਸਿੱਖ ਬਣਾਉਣ ਦਾ ਇੱਕ ਉੱਥੇ ਚੱਲਦਾ ਮਾਹੌਲ, ਉਸ ਮਾਹੌਲ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਬਾਬਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੜਕੀਆਂ ਨੂੰ ਅਗਵਾ ਕਰਕੇ, ਵਰਗਲਾ ਕੇ, ਉਹਨਾਂ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਨੂੰ ਇਸ ਤਰੀਕੇ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਹੰਸਲੋ ਇਲਾਕੇ ਦੇ ਵਿੱਚ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾਂ, ਲਗਭਗ 15 ਸਾਲਾਂ ਦੀ ਲੜਕੀ, ਜਿਹੜੀ ਕਿ ਸਿੱਖ ਲੜਕੀ ਹੈ, ਉਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉੱਘੇ ਪੱਤਰਕਾਰ ਡੇਵਿਡ ਨਾਮ ਦੇ ਜਿਹੜੇ ਇੰਗਲੈਂਡ ਦੇ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਪੋਸਟ ਕੀਤੀ ਜਾਂਦੀ ਹੈ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ। ਟਵਿੱਟਰ ਦੇ ਉੱਪਰ ਪਾਈ ਗਈ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਵੀਡੀਓ ਜਿਹੜੀ ਆ ਉਹ ਸਾਂਝੀ ਕੀਤੀ ਕਿ ਜਿਸ ਦੇ ਨਾਲ ਗੱਲਬਾਤ ਕਰਦਾ ਇੱਕ ਵਿਅਕਤੀ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀਆਂ ਇਸ ਕੇਸ ਦੀਆਂ ਦਿੱਤੀਆਂ ਗਈਆਂ ਤੇ ਇਸ ਕੇਸ ਦੀਆਂ ਜਾਣਕਾਰੀਆਂ ਇਹ ਦਿੱਤੀਆਂ ਗਈਆਂ ਕਿ ਇਸ ਵਿਅਕਤੀ ਦੇ ਵੱਲੋਂ ਉਸ ਲੜਕੀ ਨੂੰ ਆਪਣੇ ਫਲੈਟ ਦੇ ਵਿੱਚ ਰੱਖਿਆ ਗਿਆ। ਉਸ ਫਲੈਟ ਦੇ ਵਿੱਚ ਰੱਖੇ ਜਾਣ ਦੀ ਵੀਡੀਓ ਜਦੋਂ ਪੋਸਟ ਹੁੰਦੀ ਹੈ, ਜਿਹੜੀ ਕਿ ਇੱਕ 30 ਦਸੰਬਰ 2025 ਦੀ ਹੈ, ਤੇ ਇੱਕ ਵੀਡੀਓ ਉਹਨਾਂ ਦੇ ਵੱਲੋਂ ਬੀਤੇ ਦਿਨ ਸਾਂਝੀ ਕੀਤੀ ਗਈ 11 ਜਨਵਰੀ 2026। ਸੋ ਇਹਨਾਂ 11-12 ਦਿਨਾਂ ਦੇ ਵਕਫੇ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ ਹੈ। ਹੁਣ ਇਸ ਦੇ ਵਿੱਚ ਛੱਛੋਪਣ ਇਹ ਵੀ ਬਣਿਆ ਪਿਆ ਕਿ ਵੀਡੀਓ ਪੁਰਾਣੀ ਹੈ, ਮਾਮਲਾ ਪਰ ਨਵੇਂ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ। ਮਾਮਲਾ ਨਵੇਂ ਤਰੀਕੇ ਤੋਂ ਭਾਵ ਇਹ ਹੈ ਕਿ ਬੀਤੇ 11 ਜਨਵਰੀ 2026 ਨੂੰ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇਸ ਲੜਕੀ ਨੂੰ ਉਸ ਫਲੈਟ ਦੇ ਵਿੱਚੋਂ ਬਚਾਇਆ ਗਿਆ। ਹਾਲਾਂਕਿ ਪੁਲਿਸ ਵਾਲੇ ਪਾਸਿਓਂ ਕਿਸੇ ਵੀ ਤਰੀਕੇ ਦਾ ਕੋਈ ਅਧਿਕਾਰਤ ਬਿਆਨ ਜਿਹੜਾ ਹੈ ਉਹ ਜਾਰੀ ਨਹੀਂ ਕੀਤਾ ਗਿਆ, ਪਰ ਵੱਖ-ਵੱਖ ਮੀਡੀਆ ਰਿਪੋਰਟਾਂ ਇਹ ਵੀ ਦਰਸਾਉਂਦੀਆਂ ਨਜ਼ਰ ਆ ਰਹੀਆਂ ਨੇ ਕਿ ਕੁਝ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ ਤੇ ਇਸ ਕਾਰਗੁਜ਼ਾਰੀ ਦੇ ਢਿੱਲੇ ਚੱਲਦਿਆਂ ਜਦੋਂ ਲੋਕਾਂ ਦੇ ਵੱਲੋਂ ਆਪ ਮੁਹਾਰੇ ਫੋਨ ਕਰਕੇ ਬਹੁਤ ਸਾਰੇ ਹੋਰਨਾਂ ਲੋਕਾਂ ਨੂੰ ਇਸ ਜਗ੍ਹਾ ਦੇ ਉੱਪਰ ਬੁਲਾਇਆ ਗਿਆ ਤੇ ਇਸ 15 ਸਾਲਾ ਲੜਕੀ ਨੂੰ ਇਹਨਾਂ ਦੇ ਚੰਗੁਲ ਦੇ ਵਿੱਚੋਂ ਛੁਡਵਾਇਆ ਗਿਆ।
ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ London ਦੇ ਵਿੱਚ, ਇੰਗਲੈਂਡ ਦੇ ਵਿੱਚ ਵਾਪਰਦੀਆਂ ਰਹਿੰਦੀਆਂ ਨੇ। ਪਿਛਲੇ ਸਾਲ, ਚੜ੍ਹਦੇ ਪਿਛਲੇ ਸਾਲ ਇੱਕ ਘਟਨਾ ਸਾਊਥ ਹਾਲ ਦੀ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿੱਥੇ ਇਸੇ ਤਰੀਕੇ K2K ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ ਸੀ। ਉੱਥੇ ਵੀ ਇੱਕ ਸਿੱਖ ਲੜਕੀ ਦੇ ਵੱਲੋਂ ਇੱਕ ਫਲੈਟ ਦੇ ਵਿੱਚੋਂ ਦੌੜ ਕੇ ਆਪਣੀ ਜਾਨ ਬਚਾਈ ਗਈ। ਪਰ ਵੱਖ-ਵੱਖ ਤਰੀਕੇ ਦੇ ਨਾਲ ਸਾਹਮਣੇ ਆਉਂਦੀਆਂ ਖਬਰਾਂ ਕਿਤੇ ਨਾ ਕਿਤੇ ਯੂਕੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਹੈਰਾਨ ਤੇ ਪਰੇਸ਼ਾਨ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਵੀਡੀਓ ਦੇ ਉੱਪਰ ਜੇਕਰ ਧਿਆਨ ਕੇਂਦਰਿਤ ਕੀਤਾ ਜਾਵੇ ਤਾਂ ਕੁਝ ਲੋਕ ਜਿਹੜੇ ਨੇ ਇੱਕ ਫਲੈਟ ਦੇ ਹੇਠਾਂ ਖੜੇ ਨੇ, ਉਹਨਾਂ ਦੇ ਕੋਲ ਇੱਕ ਪੁਲਿਸ ਦੀ ਗੱਡੀ ਵੀ ਖੜੀ ਹੈ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕੀਤੀ ਗਈ, ਤਾਂ ਕਰਕੇ ਲੋਕਾਂ ਨੂੰ ਆਪ ਮੁਹਾਰੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਉੱਥੇ ਬੁਲਾਉਣਾ ਪਿਆ ਤੇ ਇਸ ਲੜਕੀ ਨੂੰ ਇਹਨਾਂ 6 ਪਾਕਿਸਤਾਨੀਆਂ ਦੇ ਚੰਗੁਲ ਦੇ ਵਿੱਚੋਂ ਬਾਅਦ ਦੇ ਵਿੱਚ ਛੁਡਵਾਉਣ ਦੇ ਵਿੱਚੋਂ ਕਾਮਯਾਬ ਹੋਏ। ਤੇ ਇਹ ਲਗਾਤਾਰ ਮਾਮਲਾ ਜਿਹੜਾ ਤੂਲ ਫੜਦਾ ਜਾ ਰਿਹਾ ਹੈ। ਇੰਗਲੈਂਡ ਦੇ ਹੰਸਲੋ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, London ਦੇ ਬਿਲਕੁਲ ਨਾਲ ਪੈਂਦਾ ਇਲਾਕਾ, ਜਿੱਥੇ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਮੀਡੀਆ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਇਹ ਜਬਰ ਜਨਾਹ ਕੀਤਾ ਵੀ ਗਿਆ। ਹੁਣ ਪੁਲਿਸ ਦੇ ਵੱਲੋਂ ਅਧਿਕਾਰਤ ਪੁਸ਼ਟੀ ਇਸ ਦੀ ਕਦੋਂ ਕੀਤੀ ਜਾਂਦੀ ਹੈ, ਅਧਿਕਾਰਤ ਬਿਆਨ ਦੇ ਵਿੱਚ ਕੀ ਕੁਝ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਇਹ ਜਾਣਕਾਰੀਆਂ ਦੇ ਉੱਪਰ ਲਗਾਤਾਰ ਪੈਨੀ ਨਜ਼ਰ ਜਿਹੜੀ ਆ ਉਹ ਰਹੇਗੀ ਤੇ ਇਸ ਬਾਬਤ ਜਾਣਕਾਰੀਆਂ ਤੁਹਾਡੇ ਨਾਲ ਵੀ ਪੁਖਤਾ ਢੰਗ ਤਰੀਕਿਆਂ ਸਮੇਤ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਖਬਰ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਜ਼ਰੂਰ ਕਰਦੇ ਜਾਣਾ। DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਹੰਸਲੋ London ਦੇ ਨਜ਼ਦੀਕ ਪੈਂਦਾ ਇਲਾਕਾ ਜਿਹੜਾ ਇੰਗਲੈਂਡ ਦਾ, ਉਸ ਦੇ ਵਿੱਚੋਂ ਇੱਕ ਬੜੀ ਹੀ ਹੈਰਾਨਕੁਨ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 15 ਸਾਲਾ ਸਿੱਖ ਲੜਕੀ ਦੇ ਨਾਲ ਉਸ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਉਸ ਦੇ ਨਾਲ ਜਬਰ ਜਨਾਹ ਕਰ ਵੀ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਬੇਹੱਦ ਹੈਰਾਨਕੁਨ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ 200 ਦੇ ਕਰੀਬ ਸਿੱਖਾਂ ਦੇ ਵੱਲੋਂ ਇੱਕ ਫਲੈਟ ਦੇ ਸਾਹਮਣੇ ਖੜਿਆ ਗਿਆ ਹੈ ਤੇ ਇਸ ਫਲੈਟ ਦੇ ਸਾਹਮਣੇ ਉਹ ਤਾਂ ਕਰਕੇ ਖੜੇ ਨੇ ਕਿਉਂਕਿ K2K ਜਿਹੜਾ ਕਿ ਕੌਰ ਟੂ ਸਿੱਖ ਬਣਾਉਣ ਦਾ ਇੱਕ ਉੱਥੇ ਚੱਲਦਾ ਮਾਹੌਲ, ਉਸ ਮਾਹੌਲ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਬਾਬਤ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਲੜਕੀਆਂ ਨੂੰ ਅਗਵਾ ਕਰਕੇ, ਵਰਗਲਾ ਕੇ, ਉਹਨਾਂ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਨੂੰ ਇਸ ਤਰੀਕੇ ਜਬਰ ਜਨਾਹ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਹੰਸਲੋ ਇਲਾਕੇ ਦੇ ਵਿੱਚ 6 ਪਾਕਿਸਤਾਨੀਆਂ ਦੇ ਵੱਲੋਂ ਇੱਕ 15 ਸਾਲਾਂ, ਲਗਭਗ 15 ਸਾਲਾਂ ਦੀ ਲੜਕੀ, ਜਿਹੜੀ ਕਿ ਸਿੱਖ ਲੜਕੀ ਹੈ, ਉਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉੱਘੇ